ਜਦੋਂ ਇੱਕ ਕੁੜੀ ਦੀ ਡੋਲੀ ਤੁਰਦੀ ਹੈ ਨਾ, ਤੇ ਜਦੋਂ ਵਿਦਾ ਹੋਣ ਲੱਗੀ ਕੁੜੀ, ਤੇ ਮਾਂ ਨੇ ਉਹਦੇ ਕੰਨ ਵਿੱਚ ਇੱਕ ਗੱਲ ਦੱਸੀ ਵੀ ਜਿਹੜਾ ਇਹ ਤੇਰਾ ਬੈਗ ਪੈਸਿਆਂ ਵਾਲਾ ਨਾ, ਇਹ ਜਾ ਕੇ ਤੂੰ ਆਪਦੀ ਸੱਸ ਨੂੰ ਫੜਾ ਦੇ। ਦੇਖੋ, ਕੋਈ ਮਾਂ ਐਂ ਕਹਿ ਸਕਦੀ ਹੈ? ਮਾਵਾਂ ਨੂੰ ਤਾਂ ਇਹ ਲਾਲਚ ਹੁੰਦਾ, ਚੱਲ ਮੇਰੀ ਧੀ ਕੋਈ ਸੋਨਾ ਬਣਾ ਲੂ, ਕੋਈ ਚੀਜ਼ ਲੈ ਲੂ। ਪਰ ਇੱਕ ਮਾਂ ਨੇ ਜਿਹੜੀ ਇਹ ਨਸੀਹਤ ਦਿੱਤੀ, ਇਹਦੇ ਨਾਲ ਨੂੰਹ ਅਤੇ ਸੱਸ ਦਾ ਪਿਆਰ ਪੈਂਦਾ। ਅਤੇ ਜਦੋਂ ਉਹਨੇ ਉਹ ਜਾ ਕੇ ਬੈਗ ਫੜਾਇਆ, ਅਤੇ ਅੱਗੋਂ ਸੱਸ ਵੀ ਵਧੀਆ ਸੀਗੀ, ਉਹ ਕਹਿਣ ਲੱਗੀ, ਪੁੱਤ, ਇਹ ਮੈਨੂੰ ਤੂੰ ਕਿਉਂ ਫੜਾ ਰਹੀ ਆ? ਇਹ ਤੂੰ ਆਪਦੇ ਕੋਲੇ ਰੱਖ, ਇਹ ਤੇਰਾ ਸ਼ਗਨਾਂ ਦਾ ਪੈਸਾ। ਉਹ ਆਂਹਦੀ, ਨਹੀਂ ਮੰਮੀ, ਮੇਰਾ ਕਾਹਦਾ ਹੋਇਆ? ਤੁਹਾਡੇ ਬੇਟੇ 'ਤੇ ਸ਼ਗਨ ਹੋਇਆ ਮੈਨੂੰ, ਅਤੇ ਤੁਹਾਡਾ ਹੀ ਸ਼ਗਨ ਹੈ ਸਾਰਾ ਕੁਛ, ਇਹ ਤੁਸੀਂ ਰੱਖ ਲਓ। ਉਹ ਫਿਰ ਵੀ ਉਹਨੇ ਦੋ ਤਿੰਨ ਵਾਰੀ ਆਖਿਆ ਵੀ ਨਹੀਂ, ਤੂੰ ਆਪਦੇ ਕੋਲੇ ਰੱਖ, ਪਰ ਨਾ, ਧੀ ਨੇ ਉਹ ਸ਼ਗਨ ਆਪਦੀ ਮਾਂ ਦੀ ਗੱਲ ਮੰਨ ਕੇ ਆਪਦੀ ਸੱਸ ਨੂੰ ਫੜਾ ਦਿੱਤੀ। ਉਹ ਕੁੜੀ ਦੀ ਸੱਸ ਨਾਲ ਇੰਨੀ ਬਣਦੀ ਰਹੀ ਕਿ ਕੁੜੀ ਆਪਦੀ ਮਾਂ ਮਰੀ ਤੋਂ ਇੰਨਾ ਨਹੀਂ ਰੋਈ ਜਿੰਨੀ ਕਿ ਆਪਦੀ ਸੱਸ ਮਰੀ ਤੋਂ ਰੋਈ। ਸੱਸ ਮਰੀ ਤੋਂ ਰੋਂਦੀ ਰੋਂਦੀ ਅੱਧੀ ਹੋ ਗਈ ਕੁੜੀ, ਇੰਨਾ ਰੋਈ। ਇਵੇਂ ਹੁੰਦਾ, ਜਿਹੜੀਆਂ ਧੀਆਂ ਅਗਾਂਹ ਜਾ ਕੇ ਸੱਸਾਂ ਦੀਆਂ ਬਣ ਕੇ ਬਣ ਜਾਂਦੀਆਂ ਅਤੇ ਆਪਦੀਆਂ ਮਾਵਾਂ ਬਰੋਬਰ ਸਮਝਦੀਆਂ, ਉਹ ਸਭ ਕੁਝ ਖੱਟ ਲੈਂਦੀਆਂ, ਘਰ ਦੇ ਵਿੱਚ ਬਾਦਸ਼ਾਹ ਬਣ ਕੇ ਰਹਿੰਦੀਆਂ। ਉਹ ਇਹੋ ਜਿਹੀਆਂ ਲੜਕੀਆਂ ਹੁੰਦੀਆਂ। ਜੇ ਮੇਰੀ ਗੱਲ ਸਹੀ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। Thank you.